ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ 6 ਹੀਪਰ ਵੈੜਾਂ ਸੇਲ ਲਈ ਲੈ ਕੇ ਆਏ ਜੀ। 6 ਦੀਆਂ 6 ਬਾਈ ਟੌਪ ਦੀਆਂ ਨੇ ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਆ ਜਿਹੜਾ ਭਦੌੜ ਤੇ ਸਹਿਣਾ ਰਹਿ ਜਾਂਦੇ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 81467 15312, 81467 15312। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ, ਮੋਬਾਈਲ ਨੰਬਰ ਬੋਲਿਓ ਜੀ।
ਉਹਦੀ ਬਣੀ ਡਾਕਟਰ, ਇੱਥੋਂ ਦੀ ਉਹਦੀ ਬਣੀ।
ਬੋਲਿਓ।
94654
94654 22847, ਇਹ ਬਾਈ ਦਾ ਕੰਟੈਕਟ ਨੰਬਰ ਆ ਬਾਈ, ਸਕਰੀਨ ਤੇ ਚੱਲ ਰਿਹਾ।
22847।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਡਾਕਟਰ ਸਾਹਿਬ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਡਾਕਟਰ ਬਹੁਤ ਵਧੀਆ ਚੱਲਦਾ, ਬਸ ਕੰਮ ਕਰ ਰਹੇ ਨਾ ਝੋਨਾ ਝਾਨਾ ਲਾਉਂਦੇ ਕਰਕੇ ਉਲਝੇ ਵੇ ਸੀ।
ਉਲਝੇ ਹੋਏ ਸੀ ਹਨਾ?
ਹਾਂ, ਹੁਣ ਝੋਨਾ ਲੱਗਿਆ, ਹੁਣ ਰਲ ਪੈ ਗਈ।
ਥੋੜਾ ਟਾਈਮ ਦੀ ਸ਼ਾਰਟੇਜ ਸੀ ਹਨਾ?
ਹਾਂ, ਟਾਈਮ ਹੈ ਨਹੀਂ ਸੀ। ਹੁਣ ਆਪਣੇ ਕੋਲ ਟਾਈਮ ਹੈ, ਝੋਨਾ ਝਾਨਾ ਲਾਤਾ ਤੇ ਹੁਣ ਆਪਾਂ ਮਾਲ ਲਿਆ ਕਰਾਂਗੇ ਚੰਗੇ ਤੋਂ ਚੰਗਾ।
ਠੀਕ ਆ ਬਾਈ।
ਆ ਵੀ ਮਾਲ ਆਪਣੇ ਕੋਲ ਪਰਸੋਂ ਹੀ ਆਗਾ ਬੱਸਾਂ।
ਓਕੇ ਬਾਈ। ਤੇ ਫਾਰਮ ਚੋਂ ਲਈਆਂ ਨੇ ਹੈ?
ਹਾਂ, ਫਾਰਮ ਚੋਂ ਲਈਆਂ ਆਪਾਂ। ਹਾਂ, ਬਾਕੀ ਆਪਾਂ ਵੀਡੀਓ ਦਿਖਾਵਾਂਗੇ।
ਠੀਕ ਆ ਬਾਈ।
ਹਾਂ, ਫਾਰਮ ਦੀ ਵੀਡੀਓ ਆਪਾਂ ਦਿਖਾਵਾਂਗੇ, ਆਪਾਂ ਉਹ ਬਣਾਉਣੀਆਂ ਨਹੀਂ।
ਫਾਰਮ ਦੀ ਬਾਈ ਕੋਲੇ ਸਪੈਸ਼ਲ ਵੀਡੀਓ ਆ ਬਾਈ ਜਿੱਥੋਂ ਖਰੀਦੇਗਾ। ਹਾਂ, ਤੇ ਬਾਈ ਦਾ ਫਾਰਮ ਆ ਇੱਧਰਲੀ ਸਾਈਡ ਸ਼ੈੱਡ ਦਿਖਾਉਂਦੇ ਆ ਬਾਈ।
ਹਾਂ ਵੀ
ਤੇ ਪਰਖ ਬਾਈ ਨੂੰ ਪੂਰੀ ਆ ਵੱਛੀਆਂ ਦੀ ਤੇ ਚੰਗੇ ਰਿਕਾਰਡ ਵਾਲੀ, ਤੇ ਮਾੜੀ ਵੱਛੀ ਬਾਈ ਲੈਂਦਾ ਹੀ ਨਹੀਂ, ਚੰਗੀ ਵੱਛੀ ਲੈਂਦਾ ਬਾਈ।
ਆਪਾਂ ਡਾਕਟਰ ਜੋ ਵੀ ਟੀਕੇ ਦਾ ਨਾਂ, ਜੋ ਮਰਜ਼ੀ ਟੀਕੇ ਦਾ ਨਾਂ ਲੈ ਕੇ ਉਹ ਕਹਿ ਸਕਦੇ ਆ। ਆਪਾਂ ਅੱਗੇ ਵੀ ਟੀਕੇ ਦਾ ਨਾਂ ਆਪਾਂ ਬੋਲਦੇ ਨਹੀਂ।
ਠੀਕ ਆ ਬਾਈ। ਆਹ ਵੀਡੀਓ ਆ ਬਾਈ ਕੋਲੇ ਪ੍ਰੋਪਰ।
ਹਾਂ, ਹਰੇਕ ਬੰਦਾ ਸਮਝਦਾਰ ਆ ਡਾਕਟਰ, ਜਿਹੜੇ ਬੰਦੇ ਨੇ ਖਰੀਦਣਾ ਉਹ ਸਮਝਦਾਰ ਆ, ਜਿਹੜੇ ਟਾਈਮ ਖਰਾਬ ਕਰਨਾ ਉਹਨੂੰ ਜਿੰਨਾ ਮਰਜ਼ੀ ਉਹਦੇ ਨਾਲ ਮੱਥਾ ਮਾਰੀ ਜਾ, ਉਹ ਗੱਲ ਤੇ ਪੱਲੇ ਨਹੀਂ ਪਾਉਂਦਾ ਹੁੰਦਾ ਕੋਈ।
ਸਹੀ ਹੈ, ਸਹੀ ਗੱਲ ਆ ਬਾਈ।
ਸਹੀ
ਗੱਲ ਆ। ਸਾਰੀ ਵੀਡੀਓ ਬਾਈ ਕੋਲੇ ਹੈਗੀ ਆ, ਸਪੈਸ਼ਲ ਬਾਈ ਨੇ ਫਾਰਮ ਚੋਂ ਖਰੀਦਣੀ ਆ, ਕਹਿਣ ਵਾਲੀ ਗੱਲ ਨਹੀਂ ਬਾਈ।
ਹਾਂ ਹਾਂ ਹਾਂ, ਆ ਬੱਚੀ ਆਪਣੀ ਡਾਕਟਰ ਦੋ ਦੰਦ ਆ।
ਹਾਂ, ਓਕੇ। ਦੋ ਦੰਦ। ਠੀਕ ਆ, ਠੀਕ ਆ ਬਾਈ।
ਹਾਂ, ਤੇ ਇੱਕ ਮਹੀਨਾ ਤੇ 15 ਦਿਨ ਟੀਕਾ ਭਰੇ ਨੂੰ ਹੋ ਗਏ।
ਓਕੇ ਬਾਈ।
ਹਾਂ, ਆਪਾਂ ਖਾਲੀ ਕਰਕੇ ਲਈਏ ਤੇ ਖਾਲੀ ਕਰਕੇ ਦੇਣੀ ਆ।
ਠੀਕ ਆ ਬਾਈ।
ਹਾਂ, ਬਾਕੀ ਬੂਥੀ ਬਾਥੀ ਦਿਖਾ ਬੱਚੀ ਦੀ।
ਬਰੀਡ ਵਾਲੀ ਆ ਯਾਰ ਬੱਚੀ ਤੇ ਹਨਾ।
ਮਾ ਡਾਕਟਰ ਬਰੀਡ ਬਾਏ ਤਾਂ ਆਪਾਂ ਨੂੰ ਬੋਲਣ ਦੀ ਲੋੜ ਨਹੀਂ, ਫਾਰਮ ਲਈ ਆ।
ਝੋਲੀ ਦਿਖਾ ਦਈਏ, ਚਾਰ ਥਣ, ਕੱਲਾ ਕੱਲਾ ਥਣ ਪੂਰੇ ਵਿੱਚ ਦੇ ਥਣ, ਕਿਆ ਬਾਤ ਆ ਬਾਈ, ਬਰੀਡ ਇੱਕ ਨੰਬਰ।
ਹਾਂ, ਚਾਰ ਥਣ ਆ ਡਾਕਟਰ। ਹਾਂ, ਚਾਰ। ਜਿਹੜੀ ਦਾ ਕੋਈ ਹੋਇਆ ਮੌਕਾ ਭੋਰਾ ਵੀ, ਉਹ ਆਪਾਂ ਦੱਸਣਾ ਬੱਚੀ ਬੁੱਚੀ ਬਾਰੇ।
ਠੀਕ ਆ ਬਾਈ।
ਹਾਂ, ਆਪਾਂ ਲੁਕਾਉਣਾ ਨਹੀਂ ਕੁਛ ਵੀ।
ਸਹੀ ਆ ਬਾਈ।
ਅੱਗੇ ਆਪਣੀ ਲੁਕਾਉਂਦੇ ਆਪਾਂ, ਤੇ ਐਤਕੀ ਵੀ ਨਹੀਂ ਲੁਕਾਉਣਾ।
ਹਾਂਜੀ, ਜਿਹੜੀ ਗੱਲ ਆ ਬਾਈ ਕਹਿੰਦਾ ਦੱਸ ਕੇ ਦੇਵਾਂਗੇ।
ਹਾਂ, ਦੱਸ ਕੇ ਡਾਕਟਰ, ਤੂੰ ਬੱਚੇ ਦਾ ਮੂੰਹ ਦੇਖ।
ਦੋ ਦੰਦ ਆ, ਦੋ ਦੰਦ ਦੱਸ ਦੀ ਬਾਈ ਨੇ, ਠੀਕ ਆ ਕਿ ਨਹੀਂ? ਫੇਸ ਦੀ ਬਿਊਟੀ ਕਮਾਲ, ਬੋਦੀ ਬਾਦੀ, ਪ੍ਰਿੰਟ ਪ੍ਰੁੰਟ ਪੂਰਾ ਇੱਕ ਨੰਬਰ, ਸੀਮਨ ਇਹਦੇ ਲੱਗਿਆ ਲਗਵਾਇਆ ਹਨਾ ਬਾਈ।
ਹਾਂ, ਮੂੰਹ ਦੇਖ ਬੱਚੇ ਦਾ। ਹਾਂ, ਸੀਮਨ ਵੀ ਇੱਕ ਮਹੀਨੇ ਦੇ 15 ਦਿਨ ਆਪਾਂ ਨੂੰ ਕਹਿ ਕੇ ਦਿੱਤਾ, ਆਪਾਂ ਖਾਲੀ ਕਰਕੇ ਲਈ ਤੇ ਖਾਲੀ ਕਰਕੇ ਦੇਣੀ ਹੈ।
ਠੀਕ ਆ ਬਾਈ। ਫੇਸ ਦੀ ਬਿਊਟੀ, ਨਾਸਾਂ ਨੂਸਾਂ ਗੁਲਾਬੀ, ਫੁੱਲ ਬਰੀਡ ਆ ਬਾਈ, ਕੁਆਲਿਟੀ ਬੜੀ ਚੰਗੀ ਆ, ਬੱਚੇ ਮੂੰਹੋਂ ਬੋਲਦੇ ਆ ਬਾਈ।
ਹਾਂ, ਇੱਕ ਨੰਬਰ ਬੱਚੀ ਹੈ ਡਾਕਟਰ, ਫੁੱਲ ਵੀ ਡਾਕਟਰ ਮੂੰਹੋਂ ਬੋਲੇ ਡਾਕਟਰ, ਬੱਚਾ ਦੇਖ ਤੂੰ ਮੂੰਹ ਮਾ ਦਿਖਾਇਆ ਇਹਦਾ ਕਿੰਨਾ ਵਧੀਆ ਗਾ।
ਵੈਸੇ ਬਾਈ ਤੁਸੀਂ ਕਹਿੰਦੇ ਵੀ ਇਹਦਾ ਸੀਮਨ ਵੀ ਦੱਸਿਆ ਗਾ ਆਪਾਂ ਨਾ, ਕਿਹੜੇ ਸੀਮਨ ਦੀ ਆ ਪਤਾ ਕੁਛ?
ਹਾਂ, ਆਪਾਂ ਬਾਈ ਦੱਸਿਆਗਾ।
ਜੁਪੀਟਰ ਦੀ ਆ, ABS ਦੇ ਜੁਪੀਟਰ ਸੀਮਨ ਦੀ ਆ। ਬਾਈ ਕਹਿੰਦਾ ਜਿਵੇਂ ਦੱਸਿਆ ਆਪਾਂ ਉਵੇਂ ਦੱਸਤਾ, ਠੀਕ ਹੈ ਕਿ ਨਹੀਂ?
ਹਾਂ, ਉਵੇਂ ਹੀ ਦੱਸਣਾ। ਹਾਂ ਹਾਂ ਹਾਂ, ਆਪ ਬੋਲਦੇ ਡਾਕਟਰ।
ਬਾਕੀ ਯਾਰ ਬੱਚੇ ਆਪ ਮੂੰਹੋਂ ਬੋਲਦੇ ਹਨਾ, ਜਿੰਨੀ ਤਾਰੀਫ ਕਰ ਲਾ ਉਨੀ ਥੋੜੀ ਆ ਕਿ ਨਹੀਂ?
ਦੇਖ ਯਾਰ ਕਿੰਨਾ ਸੁਨੱਖਾ, ਕਿੰਨਾ ਕੂਨਾ ਬੱਚਾ ਦੇਖ ਤੂੰ, ਗੁਲਾਬੀ ਗੁਲਾਬੀ ਅੱਖਾਂ ਆ।
ਹਾਂ, ਨਾਸਾਂ ਨੂਸਾਂ ਗੁਲਾਬੀ, ਫੁੱਲ ਬਰੀਡ। ਸਹੀ ਗੱਲ ਆ, ਡਿਮਾਂਡ ਫੁੱਲ ਆ ਬਾਈ, ਮਿਲਦੇ ਬਹੁਤ ਘੱਟ ਆ ਬੱਚੇ ਇਹੋ ਜਿਹੇ ਹਨਾ, ਟਾਵੇਂ ਟਾਵੇਂ ਬੱਚਾ ਨਿਕਲਦਾ ਗਾ।
ਡਿਮਾਂਡ ਹੈ ਬੱਚਿਆਂ ਦੀ, ਹਾਂ ਮੰਗਦੇ ਆ, ਨਾ ਨਾ ਮਿਲਦੇ ਨਹੀਂ। ਅੱਗੇ ਵੀ ਆਪਾਂ ਵੀਡੀਓ ਬਣਾਉਨੇ ਆ, ਉਹ ਚੀਜ਼ ਆਪਾਂ ਬੋਲਦੇ ਆ ਵੀ 2-3 ਮਹੀਨਿਆਂ ਬਾਅਦ ਇਹ ਚੀਜ਼ ਆਉਂਦੀ ਆਪਣੇ ਕੋਲੇ।
ਸਹੀ ਗੱਲ ਆ ਬਾਈ।
ਹਾਂ, ਇਹ ਬੱਚੀ ਅਗੜੀ ਇਹ 2-3 ਮਹੀਨਿਆਂ ਬਾਅਦ ਇੱਕ ਅੱਧਾ ਪੀਸ ਹੀ ਆਉਂਦਾ ਹੁੰਦਾ।
ਇੱਕ ਅੱਧਾ ਪੀਸ ਹੀ ਆਉਂਦਾ ਹਨਾ।
ਹਾਂ, ਐ ਨਹੀਂ ਵੀ ਆ ਯਾਰ ਵੀਡੀਓ ਤੇ।
ਕਿਉਂ ਦੇਖ ਨਿਸ਼ਾਨੀਆਂ ਨੇ, ਨਾਸਾਂ ਗੁਲਾਬੀ, ਅੱਖਾਂ ਗੁਲਾਬੀ ਹਨਾ।
ਹਾਂ, ਅੱਖਾਂ ਵੀ ਗੁਲਾਬੀ ਡਾਕਟਰ, ਤੇ ਗੁਲਾਬੀ ਥਣ।
ਹਾਂ, ਗੁਲਾਬੀ ਥਣ, ਬਰੀਡ ਫੁੱਲ ਆ ਕਰਮ ਵਾਲੀ ਦੇ, ਪਿੰਡ ਪੁੰਡ ਬਹੁਤ ਚੰਗੇ।
ਹਾਂ, ਇਹ ਕਰਮ ਵਾਲੀ ਯਾਰ ਜੇ ਰਹਿੰਦੀ ਆ ਟੀਕੇ ਤੇ, ਤੇ ਤੂੰ ਐ ਮੰਨ ਵੀ ਨਿਰੇ ਰੁਪਈਆਂ ਦੀ ਬੱਸੀ ਆ।
ਹਾਂਜੀ, ਸਹੀ ਗੱਲ ਆ ਬਾਈ।
ਹਾਂ, ਪੂਰੀ ਸਿਰੇ ਦੀ ਬੱਸੀ ਆ ਡਾਕਟਰ।
ਤੇ ਮੁੱਲ ਫਿਰ ਜਾਇਜ਼ ਜਿਹਾ ਖਿੱਚ ਕੇ ਜੀ।
ਮੁੱਲ ਜਮਾ ਜਾਇਜ਼ ਇਕੱਠੀਆਂ ਦੀ ਕਰਾਂਗੇ, ਹਾਂ ਐਂਡ ਤੇ ਦੱਸ ਦਿਆਂਗੇ।
ਓਕੇ, ਐਂਡ ਤੇ ਦੱਸਾਂਗੇ ਬਾਈ। ਠੀਕ ਆ ਬਾਈ, ਇਕੱਠੀਆਂ ਦਾ ਮੁੱਲ ਬਾਈ ਕਹਿੰਦਾ ਕਰ ਦਿਆਂਗੇ।
ਹਾਂ,
ਜੇ ਕਿਸੇ ਨੇ ਸਿੰਗਲ ਲੈਣਾ ਹੋਇਆ ਬੱਚਾ, ਉਹ ਬਾਈ ਫੋਨ ਤੇ ਕਰ, ਉਹ ਫੋਨ ਤੇ ਹੋ ਜੂ ਨਾ, ਉਹ ਫੋਨ ਤੇ ਹੋ ਜੂਗਾ।
ਉਹਦਾ ਅੱਡ ਹੋ ਜੂ। ਹਾਂ, ਉਹ ਫੋਨ ਤੇ ਹੋ ਜੂਗਾ, ਅੱਡ ਹੋ ਜੂਗਾ।
ਤੇ ਮੁੱਲ ਵੈਸੇ ਜਾਇਜ਼ ਹੀ ਹੋਣਗੇ, ਬਾਹਲੇ ਬਾਈ ਕਹਿੰਦਾ ਮੁੱਲ ਨਹੀਂ ਕਰਦੇ।
ਨਾ ਨਾ, ਜਾਇਜ਼ ਹੀ ਕਰਾਂਗੇ ਡਾਕਟਰ ਆਪਾਂ, ਅੱਗੇ ਵੀ ਆਪਣਾ ਜਾਇਜ਼ ਮੁੱਲ ਹੁੰਦਾ ਤਾਂ ਹੀ ਮਾਲ ਵਿਕਦਾ।
ਬਾਈ ਬਰਾਬਰ ਖੜੇ ਹੋ, ਬਾਈ ਦਾ 6 ਫੁੱਟ ਤੋਂ ਉੱਪਰ ਹੀ ਹੋਊ ਕੱਦ ਹਨਾ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਕੱਦ ਫੁੱਲ ਆ ਬੈਠ ਦਾ।
ਹਾਂ, ਪੂਰਾ ਵੱਡਾ ਡਾਕਟਰ ਕੱਦ ਆ ਵੱਛੀ ਦਾ।
ਸਹੀ ਗੱਲ ਆ, ਛੋਟੀ ਨਾ ਮੰਨੋ।
ਤੇ ਬਾਕੀ ਸੀਲ ਵਾਲੇ ਪਾਸਿਓਂ ਤਾਂ ਤੂੰ ਸਿਰੇ ਹੀ ਮੰਨ, ਜਿਵੇਂ ਮਰਜ਼ੀ ਪਲੋਸੀ ਆ।
ਬੜਾ ਠੰਡਾ ਸੁਭਾਅ ਕਰਮ ਵਾਲੀ ਦਾ ਹਨਾ।
ਹਾਂ ਹਾਂ ਹਾਂ, ਬਾਕੀ ਆਹ ਚੀਜ਼ਾਂ ਦਾ ਦੇਖ ਤੂੰ ਮੁੱਲ ਪੈਂਦਾ ਇੱਥੋਂ ਯਾਰ ਬੱਸੀ ਦਾ।
ਪ੍ਰਿੰਟ ਸਹੀ ਆ ਬਾਈ ਯਾਰ, ਚੀਜ਼ ਚੀਜ਼ ਦਾ ਮੁੱਲ ਅਗਲਾ ਕਹਿ ਦਿੰਦਾ ਹਨਾ, ਕੁਆਲਿਟੀ ਹੈਗੀ।
ਹਾਂ, ਚੀਜ਼ ਚੀਜ਼ ਦਾ ਮੁੱਲ ਆ, ਕੁਆਲਿਟੀ ਆ
ਬਾਕੀ ਪਲੀ ਬਹੁਤ ਇੰਨੀ ਪਾਲਣੀ।
ਡਾਕਟਰ। ਪਲੀ ਵੀ ਆ ਬੱਸੀ ਪੂਰੀ।
ਸਹੀ ਗੱਲ ਆ।
ਹਾਂ, ਪੂਰੀ ਪਲੀ ਵੀ ਆ।
ਬਹੁਤ ਵੱਡੀ ਗੱਲ ਆ ਇੰਨੀ ਪਾਲਣੀ ਬਾਈ।
ਹਾਂ ਹਾਂ, ਬਹੁਤ ਜ਼ਿਆਦਾ ਚੰਗੀ ਬੱਸੀ ਆ।
ਸਹੀ ਗੱਲ ਆ ਬਾਈ, ਖੁਰਾਕ ਖਰੂਕ ਖਾਧੀ ਵੀ ਆ ਕਰਮ ਵਾਲੀ ਦੀ ਬਾਈ।
ਪੂਰੀ ਡਾਕਟਰ ਵਧੀਆ ਫਾਰਮ ਦੀਆਂ ਬੱਸੀਆਂ ਸੀ।
ਇੱਕ ਦੂਜੀ ਤੋਂ ਵੱਧ ਕੇ ਆ ਡਾਇਮੰਡ ਪੀਸ ਹੀ ਆਉਣਗੇ, ਕੁਆਲਿਟੀ ਦੇਖ ਲੈ ਕਿ ਨਹੀਂ, ਕੀ ਬੋਲਾਂਗੇ ਇਹਦੇ ਬਾਰੇ ਹੁਣ ਦੱਸ।
ਆਹ ਡਾਇਮੰਡ ਪੀਸ ਦੇਖ। ਹਾਂ ਹਾਂ, ਬਸ ਆਪਾਂ ਨੂੰ ਬੋਲਣ ਦੀ ਲੋੜ ਹੀ ਨਹੀਂ ਯਾਰ, ਆਪਾਂ ਕੀ ਬੋਲਣਾ ਇਹਨਾਂ ਬਾਰੇ। ਲੈ
ਸਹੀ ਗੱਲ ਆ। ਲੈ ਬਿਊਟੀ ਚੈੱਕ ਕਰੋ, ਕਰਮ ਵਾਲੀਆਂ ਆਪ ਬੋਲਦੀਆਂ ਬਾਈ, ਦੰਦੋਂ ਬਿਲਕੁਲ ਖੀਰੀਆਂ।
ਹਾਂ, ਦੰਦੋਂ ਖੀਰੀ ਆ, ਦੰਦ ਚੈੱਕ ਕਰਾਵਾਂਗੇ ਇਹਦੇ, ਜਿਹੜੀ ਦੋ ਦੰਦ ਸੀ ਆਪਾਂ ਉਹ ਦੱਸਤੀ।
ਓਕੇ ਬਾਈ,
ਕਈ ਨਾ ਬੰਦਾ ਵਹਿਮ ਕਰੇ ਬੱਸੀ ਵੱਡੀ ਵਾਲੀ ਆ।
ਸਹੀ ਗੱਲ ਆ, ਜਮਾ ਖੀਰੀ ਆ ਬਾਈ।
ਹਾਂ, ਆਪਾਂ ਝੂਠ ਮਾਰ ਕੇ ਡਾਕਟਰ ਨਾਲ ਵੇਚੀਆਂ ਤੇ ਨਾ ਹੀ ਵੇਚਣੀਆਂ।
ਕਿਆ ਬਾਤ ਆ, ਬੋਦੀ ਬਾਦੀ ਸਨੱਕ ਪੁਣਾ, ਕਿਆ ਬਾਤ ਆ, ਕੱਟ ਕੁੱਟ ਪੂਰੇ ਚੰਗੇ ਆ ਨਾ।
ਤੇ ਸੁਨੱਖਾ ਦੇ ਮੂੰਹ ਦੇਖ ਕਿੰਨਾ ਸੁਨੱਖਾ ਗਾ। ਹਾਂ, ਮਹਾਰਾਜ ਡਾਕਟਰ ਕਾਹਦੀਆਂ ਗੱਲਾਂ, ਬਾਹਲੀ ਚੰਗੀ ਬੱਸੀ ਆ। ਬਾਕੀ ਇਹਦੀ ਝੋਲੀ ਜਮਾ ਦੇਖਣ ਲਾਇਕ ਆ, ਤੂੰ ਆਪ ਮੰਨਿਆ ਵੀ ਗੱਭਣ ਵਰਗੀ ਝੋਲੀ ਬੱਸੀ ਲਈ ਫਿਰਦੀ।
ਠੀਕ ਆ, ਬਾਹਲੀ ਚੰਗੀ ਬਰੀਡ ਆ, ਉੱਤੋਂ ਪੱਧਰ ਆ ਬਾਈ, ਤੇ ਝੋਲੀ ਲੇਵਾ ਚੈੱਕ ਕਰਵਾ ਦਿਆਂਗੇ।
ਹਾਂ, ਤੇ ਬਾਕੀ ਡਾਕਟਰ ਹੋਰ ਦੇਖ, ਚੌੜੀ ਝੂੜੀ ਦੇਖ ਬੱਸੀ ਪਿੱਛੋਂ, ਆਹ ਚੀਜ਼ ਦੇਖ ਬੱਸੀ ਚੌੜੀ।
ਲੈ ਬਾਈ ਪਿੱਛੇ ਤੋਂ ਚੌੜੀ ਚੌੜੀ ਫੁੱਲ ਝੋਲੀ ਦੇਖ ਬਾਈ, ਗੱਭਣ ਵਾਲੀ ਲਈ ਫਿਰਦੀ ਆ ਨਾ ਝੋਲੀ ਤਾਂ।
ਹਾਂ, ਝੋਲੀ ਦਾ ਤੂੰ ਆਪ ਮੰਨੇਗਾ। ਦੇਖੀ ਤੂੰ ਮੜਾ ਕਰ ਰਹੀਆਂ ਔਲ ਜੀ ਇਹ ਉਹਦਾ ਕਰਕੇ।
ਲੈ ਬਾਈ ਥੋੜਾ ਜਿਹਾ ਜਗਦੀ ਆ, ਕੈਮਰੇ ਤੋਂ ਜਗਦੀ ਆ।
ਹਾਂ ਹਾਂ, ਕੈਮਰੇ ਦਾ ਜਾਗਦੀ ਹੈ ਨਾ ਡਾਕਟਰ।
ਲੈ ਝੋਲੀ ਕਿਆ ਇੱਕ ਨੰਬਰ ਝੋਲੀ ਹਨਾ।
ਦੇਖ ਝੋਲੀ ਦੇਖ, ਟਕਾ ਕੇ ਦਿਖਾ ਦੇ ਕਿਉਂ, ਇੱਕ ਨੰਬਰ ਆ।
ਕਿਆ ਬਾਤ ਆ, ਮੈਂ ਕਿਹਾ ਇੱਕ ਨੰਬਰ ਝੋਲੀ ਆ ਬਾਈ, ਕੱਲਾ ਕੱਲਾ ਥਣ ਆ ਪੂਰੀ ਵਿੱਥੀ ਦੇ ਥਾਣ।
ਥਣ ਤੁਹਾਨੂੰ ਬੜਾ ਚੰਗਾ ਲੱਗਿਆ ਡਾਕਟਰ। ਤੇ ਬਾਕੀ ਪਿੰਡਾਂ ਦਾ ਯਾਰ ਸਲੀਨ ਹੈਗਾ ਡਾਕਟਰ, ਬੋਲਣ ਦੀ ਲੋੜ ਹੀ ਨਹੀਂ ਪਿੰਡੇ ਬਾਰੇ ਤਾਂ।
ਸਹੀ ਆ ਬਾਈ।
ਦੇਖ ਮੈਂ ਚਮਕਦੇ ਸ਼ੀਸ਼ੇ ਨੂੰ ਉਹ ਤਲਿਆਰੇ ਦਾ ਬਾਹ ਕਰਦੀਆਂ ਤੁਰਦੀਆਂ ਨੇ ਤਲਿਆਰੇ ਦਾ ਕਰਕੇ।
ਸਹੀ ਗੱਲ ਆ, ਬਾਹਲੀ ਬਿਊਟੀ ਆ।
ਬਾਕੀ ਝੋਲੀ ਦਿਖਾ ਬੱਚੀ ਤੁਰੀ ਜਾਂਦੀ ਦੀ, ਦੇਖ ਮੈਂ ਗੱਭਣਾ ਵਾਂਗੂ ਲਈ ਫਿਰਦੀ ਹੈ।
ਝੋਲੀ ਇੱਕ ਨੰਬਰ ਆ ਬਾਈ, ਬਲ ਬੁਲ ਪੂਰੇ ਆ। ਸਹੀ ਗੱਲ ਆ। ਲੈ
ਨਗੀਨਾ ਪੀਸ ਖੜਾਈ ਇੱਥੇ।
ਡਾਇਮੰਡ ਪੀਸ ਆ ਨਾ।
ਹਾਂ ਦੇਖ।
ਦੇਖ ਖੜਨੀ ਖੁੜਨੀ ਚੈੱਕ ਕਰ।
ਮਹਾ ਡਾਕਟਰ ਸਿਰੇ ਦੇ ਬੱਚੇ ਆ ਯਾਰ।
ਸੀਮਨ ਦੇ ਬਾਈ ਬਿਲਕੁਲ ਕਾਬਲ ਜੀ ਹੋਈ ਆ ਨਾ, ਇੱਕ ਅੱਧੇ ਮਹੀਨੇ ਤਾਈਂ।
ਜਮਾ ਆਪਣੇ ਕੋਲੇ ਹੀਟ ਚ ਆ ਗਈ, ਪਰਸੋਂ ਕਿਤੇ ਲੈ ਕੇ ਉਹਦੇ ਹੀਟ ਸੀ।
ਠੀਕ ਆ।
ਆਪਾਂ ਟੀਕਾ ਨਹੀਂ ਇਹਦੇ ਭਰਾਇਆ। ਮੈਂ ਹਲੇ ਨੇ ਆਪਦੇ ਹਿਸਾਬ ਦਾ ਭਰਾਉਣਾ ਹੁੰਦਾ ਯਾਰ।
ਸਹੀ ਆ ਬਾਈ।
ਹਾਂ, ਐਵੇਂ ਆਪਾਂ ਹੋਰ ਭਰਾ ਦਈਏ, ਬੰਦੇ ਨੇ ਆਪਦੇ ਹਿਸਾਬ ਨਾਲ ਭਰਾਉਣਾ ਹੁੰਦਾ। ਤੇ ਬੱਸੀ ਬਾਹਲੀ ਚੰਗੀ ਨਹੀਂ ਆਇਆ, ਚੰਗੀ ਬੱਸੀ ਆ ਡਾਕਟਰ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਬਿਊਟੀ ਚੈੱਕ ਕਰ ਹਨਾ ਗਰਮ ਵਾਲੀ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਫੁੱਲ ਬਰੀਡ ਆ ਬਾਈ, ਬਰੀਡ ਕਰਨੇ ਕੋਈ ਘਾਟ ਨਹੀਂ।
ਹਾਂ ਮੈਂ ਕਿਹਾ ਯਾਰ ਇਹ ਬੋਲਣ ਦੀ ਲੋੜ ਹੀ ਨਹੀਂ। ਹਾਂ ਬਾਕੀ ਤੂੰ ਯਾਰ ਕਿਸੇ ਪਾਸਿਓਂ ਘਾਟ ਨਹੀਂ, ਬੱਸੀ ਤਾਂ ਤੋਂ ਚੌੜੀ ਨਜਾਇਜ਼ ਹੈ।
ਸਹੀ ਗੱਲ।
ਹਾਂ ਤੇ ਬਾਕੀ ਸੀਲ ਤਾਂ ਇਹਨਾਂ ਤੂੰ ਆਪ ਦੇਖੀ ਜਾਂਦਾ, ਜਮਾ ਜਮਾ ਮੰਨਦੀਆਂ ਨੀ ਉਪਰਾ ਤਾਂ।
ਸਹੀ ਗੱਲ ਆ ਬਾਈ, ਪੂਰਾ ਵੀ ਨਹੀਂ ਮੰਨਦਾ।
ਤੇ ਧਲਿਆਰੇ ਦਾ ਜ਼ਰੂਰ ਕਰਦੀਆਂ ਇਹ, ਗਿੜੇ ਖਾਂਦੀਆਂ ਉੱਥੇ ਵੀ ਖੁੱਲੀਆਂ ਫਿਰਦੀਆਂ ਇਹ।
ਤੇ ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਐਂਡ ਤੇ ਸਾਰੀਆਂ ਇਕੱਠੀਆਂ ਦਾ ਮੁੱਲ ਦੱਸ ਦਿਆਂਗੇ।
ਨਾ ਨਾ ਮੁੱਲ ਜਮਾ ਜਾਇਜ਼। ਹਾਂ ਹਾਂ ਹਾਂ
ਬਾਕੀ ਬਾਈ ਕੋਲੇ ਵੀਡੀਓ ਹੈਗੀ ਆ ਫਾਰਮ ਦੀ, ਜਿੱਥੋਂ ਬੱਚੇ ਖਰੀਦੇ ਆ।
ਹਾਂ ਹੈਗੀ ਹੈਗੀ, ਆਪਾਂ ਦਿਖਾਵਾਂਗੇ।
ਹਾਂ,
ਜੇ ਵੀਡੀਓ ਕਿਸੇ ਨੇ ਮੰਗਾਉਣੀ ਆਪਾਂ ਫਾਰਮ ਦੀ ਭੇਜ ਵੀ ਦੇਵਾਂਗੇ।
WhatsApp ਕਰ ਦਾਂਗੇ ਬਾਈ ਕਹਿੰਦਾ, ਕੋਈ ਚੱਕਰ ਨਹੀਂ।
ਹਾਂ ਹਾਂ ਕੋਈ ਆਪਾਂ ਲੈ ਕੇ ਆਏ ਫਾਰਮ 'ਚ, ਆਪਣੇ ਕੋਲੇ ਸਾਰਾ ਐਡਰੈਸ ਆ ਬਈ, ਆਪਾਂ ਮਾਲਕਾਂ ਨਾਲ ਗੱਲ ਵੀ ਕਰਾ ਸਕਦੇ ਹਾਂ ਕਿਤੋਂ ਲੈ ਕੇ ਆਏ ਆ।
ਠੀਕ ਆ ਬਾਈ।
ਹਾਂ ਹਾਂ ਬਾਕੀ ਤੀਜੇ ਨੰਬਰ ਤੇ ਆ ਗਿਆ ਬੱਚਾ ਨਜਾਇਜ਼ ਚੰਗਾ ਡਾਕਟਰ।
ਅੱਗੇ ਬਾਈ 3 ਨੰਬਰ। ਕਿਆ ਬਾਤ ਆ, ਬਰੀਕ ਕਿੰਨਾ ਬੱਚਾ ਹਨਾ ਯਾਰ, ਬਿਊਟੀ ਚੈੱਕ ਕਰ ਕਰਮ ਵਾਲੀ ਦੀ।
ਮਾਹ ਤੂੰ ਦਿਖਾ ਇਧਰੋਂ ਮੂੰਹ ਮਾ ਦਿਖਾ ਬੱਚੇ ਦਾ,
ਲੈ ਨਾਸਾਂ ਨੂਸਾਂ ਗੁਲਾਬੀ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਫੁੱਲ ਆ ਬਾਈ ਬੱਚੀ ਦੇ ਵਿੱਚ, ਬਰੀਡ ਫੁੱਲ ਆ ਬਾਈ,
ਬੜਾ ਸੁਨੱਖਾ ਬੱਚਾ ਡਾਕਟਰ। ਹਾਂ ਡਾਕਟਰ ਬਰੀਡ ਦੀ ਤਾਂ ਯਾਰ ਗੱਲ ਹੀ ਕਰਨ ਦੀ ਲੋੜ ਹੀ ਨਹੀਂ ਆਪਾਂ ਨੂੰ।
ਲੋੜ ਹੀ ਨਹੀਂ ਹਨਾ ਬਾਈ।
ਜਿਹੜੇ ਬੰਦਿਆਂ ਨੂੰ ਪਤਾ ਬੱਸੀਆਂ ਬਾਰੇ ਉਹ ਤਾਂ ਵੀਡੀਓ ਦੇਖ ਕੇ ਮੰਨ ਜਾਂਦੇ ਵੀ ਹਾਂ ਯਾਰ ਬਰੀਡ ਹੈਗੀ ਕਿ ਨਹੀਂ।
ਸਹੀ ਗੱਲ ਆ ਬਾਈ।
ਹਾਂ
ਹੁਣ ਇਹਨਾਂ ਬੱਚੀਆਂ ਦੇ ਬਾਈ ਨੂੰ ਸੀਮਨ ਦੱਸੇ ਤਾਂ ਹੈਗੇ ਆ ਬਾਈ, ਕਹਿੰਦਾ ਆਪਾਂ ਵੀ ਉਹ ਗੱਲਾਂ ਹੀ ਕਹਿ ਕੇ ਰਾਜੀ ਨਹੀਂ।
ਸਾਰਾ ਕੁਝ ਦੱਸਿਆ ਆਪਾਂ ਨੂੰ, ਆਪਾਂ ਉਹ ਰਾਜੀ ਨਹੀਂ। ਅਗਲਾ ਕੱਲ ਨੂੰ ਆਪਣੇ ਬਲੱਡ ਟੈਸਟ 'ਚ ਵੜ ਜੇ, ਇਹ ਹੋਰ ਹੋਵੇ, ਆਪਾਂ ਨੂੰ ਅਗਲੇ ਨੇ ਕੀ ਪਤਾ ਗੱਪ ਮਾਰਤਾ ਹੋਵੇ ਹਨਾ। ਤੇ ਬਾਕੀ ਆਪਣੇ ਕੋਲ ਵੀਡੀਓ ਆ, ਸਾਰਾ ਐਡਰੈਸ ਆ, ਝੋਲੀ ਚੈੱਕ ਕਰਾ ਦੇ।
ਸਹੀ ਆ ਬਾਈ। ਸਹੀ ਗੱਲ। ਝੋਲੀ ਚੈੱਕ ਕਰੋ, ਇੱਕ ਨੰਬਰ ਝੋਲੀ ਆ, ਲੈ ਚਾਰੇ ਥਣ ਨਿਕਲਵੇਂ ਪੂਰੇ ਗੈਪ, ਚੌੜੀ ਝੋਲੀ ਦੇਖ ਹਨਾ।
ਹਾਂ ਦੇਖ ਲੈ ਯਾਰ। ਤੇ ਬਾਕੀ ਡਾਕਟਰ ਦਿਖਾ ਇੱਥੋਂ ਬੱਸਾਂ, ਇਹ ਚੀਜ਼ ਨਹੀਂ ਰਲਦੀ ਫਾਰਮ ਦੀ।
ਸਹੀ ਗੱਲ ਆ ਬਾਈ।
ਹਾਂ ਆਹ ਦੇਖ ਇੱਥੋਂ। ਤੇ ਬਾਕੀ ਇੰਨਾ ਚੰਗਾ ਪਿੰਡਾ ਪੁੰਡਾ ਯਾਰ ਬੱਸਾਂ ਤੋਂ ਬੋਲਣ ਦੀ ਲੋੜ ਨਹੀਂ, ਲੱਤਾਂ ਲੱਤਾਂ ਜਮਾਂ ਸਿੱਧੀਆਂ, ਚਾਰ ਥਾਣਾ ਦੇਖ ਤੂੰ ਤੇ ਜਮੇ ਹੀ ਨਹੀਂ ਕਰਦੀਆਂ।
ਲੈ ਸਹੀ ਗੱਲ ਹੈ, ਜਮਾਂ ਸਿੱਧੀਆਂ ਬਾਈ। ਬਰੀਕ ਵਾਲੀ ਆ ਬੱਚੀ, ਬਿਊਟੀ ਬੜੀ ਚੰਗੀ ਆ।
ਬਾਹਲੀ ਬਰੀਕ ਆ ਡਾਕਟਰ, ਚੰਗੀ ਬਾਹਲੀ ਆ,
ਹਾਂ, ਪ੍ਰਿੰਟ ਪ੍ਰਿੰਟ ਇੱਕ ਨੰਬਰ ਆ ਕਰਮਾਂ ਦਾ।
ਚੰਗੀ ਦਾ ਬਾਹਲੀ ਆ, ਜ਼ਿਆਦਾ ਚੰਗੀ ਆ।
ਲੈ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ।
ਬਾਕੀ ਪਲੀ ਵੀ ਡਾਕਟਰ ਦੇਖ ਕਿੰਨੀ ਆ ਬੱਸੀ, ਬਲਾਂ ਵਾਲੀ ਝੋਲੀ ਆ ਥੱਲੇ।
ਸਹੀ ਗੱਲ ਆ ਬਾਈ, ਰਾਜੀ ਬਹੁਤ ਆ ਬੱਚਾ ਹੁਣ।
ਹਾਂ ਯਾਰ ਆਈ ਆ।
ਫੇਸ ਫੂਸ ਬੜਾ ਚੰਗਾ ਕਰਮਾਂ ਦਾ, ਬਿਊਟੀ ਚੈੱਕ ਕਰ ਲੈ, ਨਾਸਾਂ ਨੂਸਾਂ ਹਨਾ ਇੱਕ ਦੂਜੀ ਤੋਂ ਵੱਧ ਕੇ ਅੱਜ ਤਾਂ ਹਨਾ।
ਮਹਾ ਡਾਕਟਰ ਕਹਿੰਦਾ ਗੱਲਾਂ ਕਰਦਾ, ਬਾਹਲਾ ਬੱਚਾ ਚੰਗਾ ਨਜਾਇਜ਼ ਪਲਿਆ ਹੋਇਆ ਬੱਚਾ। ਵੱਧ ਕੇ ਡਾਕਟਰ ਅੱਗੇ ਵੀ ਆਪਾਂ ਸਿਰਾ ਲਿਆਉਨੇ ਆ, ਤੇ ਅੱਜ ਵੀ ਤੇਰੇ ਸਾਹਮਣੇ ਫਿਰਦੀਆਂ, ਆਪਾਂ ਨੂੰ ਬੋਲਣ ਦੀ ਲੋੜ ਨਹੀਂ।
ਹਾਂ, ਸਿਰਾ ਲਿਆਉਂਦੇ ਹੈਗੇ। ਇਹੋ ਜਿਹੀਆਂ ਚੀਜ਼ਾਂ ਫਾਰਮ ਕਾਮਯਾਬ ਕਰਦੀਆਂ ਕਿ ਨਹੀਂ ਬਾਈ?
ਇਹੋ ਜਿਹਾ ਡਾਕਟਰ ਫਿਰ ਆਪਾਂ ਅੱਗੇ ਵੀ ਬੋਲਦੇ ਆ ਵੀ ਯਾਰ ਜਦੋਂ ਵੀ ਫਾਰਮ 'ਚ ਬੱਸੀ ਪਾਉਣੀ ਆ ਚੰਗੀ ਪਾਓ।
ਸਹੀ ਗੱਲ, ਚੰਗੀ ਪਾਓ।
ਹਾਂ ਮਾੜੀ ਬੱਸੀ ਯਾਰ ਖੜੀ ਦਿਖਾ ਹੁਣ ਡਾਕਟਰ।
ਸਹੀ ਗੱਲ ਆ ਬਾਈ। ਆਈ ਵੀਡੀਓ 'ਚ ਕਹਿੰਦਾ ਬਾਈ, ਕਹਿੰਦਾ ਇਹ ਨਹੀਂ ਹੈਗਾ ਵੀ ਬੱਚੀ ਆਪਾਂ ਤੋਂ ਲਓ, ਬੱਚੀ ਜਿੱਥੋਂ ਮਰਜ਼ੀ ਲਓ ਪਰ ਸਿਰੇ ਦੀ ਲਓ, ਕਹਿੰਦੇ ਬਾਈ।
ਹਾਂ ਇੱਥੋਂ ਖੜੀ ਦਿਖਾ ਬੱਸੀ ਯਾਰ ਹੁਣ। ਹਾਂ ਦੇਖ ਇੱਥੋਂ ਜਿੱਥੋਂ ਮਰਜ਼ੀ ਲੈ ਲਓ, ਆਪਾਂ ਕਹਿੰਦੇ ਐ ਨੀ ਕਹਿੰਦੇ ਵੀ ਆਪਣੀਆਂ ਬਾਹਲੀਆਂ ਚੰਗੀਆਂ, ਜਿੱਥੋਂ ਵੀ ਲੈਣੀ ਚੰਗੀ ਲੈ ਕੇ ਪਾਓ।
ਲੈ ਸਹੀ ਗੱਲ, ਚੰਗੀ ਲੈ ਕੇ ਪਾਓ।
ਉਹਨੇ ਹੀ ਕੱਖ ਖਾਣੇ ਆ, ਉਹਨੇ ਹੀ ਗੋਹਾ ਕਰਨਾ, ਪੈਸਿਆਂ 'ਚ ਬਈ ਦੁੱਗਣੀ ਵਧਣੀ ਆ।
ਸਹੀ ਗੱਲ ਆ ਬਾਈ।
ਖਰਚਾ ਉਹਨਾਂ ਖਾ ਕੇ।
ਉਹਨੇ ਉੱਤੇ ਤੁਰੇ ਫਿਰਨਾ ਆਪਾਂ।
ਹਾਂ, ਉਹਨਾਂ ਹੀ ਉਹਨੀ ਮਿਹਨਤ ਆ।
ਉਹਨੀ ਸੰਭਾਲ ਪੈ ਜਾਂਦੀ ਹੈ।
ਉਹਨੂੰ ਵੀ ਮਿਹਨਤ ਆ ਡਾਕਟਰ, ਦਿਖਾ ਦੇ ਟਿਕਾ ਕੇ।
ਚੰਗੇ ਨੇ, ਚੰਗੇ ਨੇ। ਹੁਣ ਤਾਂ ਮੰਨ ਕੇ ਚੱਲ 2 ਰੁਪਏ ਵੱਧ ਲੱਗ ਜਾਣ।
ਮਹਾ ਡਾਕਟਰ ਹੁਣ 2-4000 ਵੱਧ ਲੱਗਿਆ ਵਾ, ਦੁਖਦਾ ਨਹੀਂ।
ਦੁਖਦਾ ਨਹੀਂ।
ਉਦੋਂ 50,000 ਦਾ ਬੱਸੀ ਆਵੇ ਦੀ ਫਰਕ ਪਾਉਂਦੇ ਆ ਵਿਕਣ ਵੇਲੇ।
ਪਾਉਂਦੇ ਆ ਬਈ, ਪਾਉਂਦੇ ਆ, ਸਹੀ ਗੱਲ ਆ।
ਹਾਂ।
ਬਾਕੀ ਬੱਚੇ ਬਈ ਵਾਕਈ ਚੰਗੇ ਆ।
ਮਹਾ ਡਾਕਟਰ ਕਾਹਦੀਆਂ ਗੱਲਾਂ ਕਰਦਾ, ਬੱਚਾ ਆਹ ਦਿਖਾ ਦੇ ਲੈ।
ਲੈ ਬਾਈ, ਅੱਗੇ
ਚੜ੍ਹਦੇ ਤੋਂ ਚੜ੍ਹਦਾ 4 ਨੰਬਰ ਤੇ ਆ।
ਇਹ ਵੀ ਡਾਇਮੰਡ ਪੀਸ ਹੀ ਆ।
ਮਹਾ ਡਾਇਮੰਡ ਪੀਸ ਦਾ ਅੱਜ ਕਰਨ ਦੀ ਲੋੜ ਹੀ ਨਹੀਂ ਆਪਾਂ ਨੂੰ।
ਸਿਰੇ ਦਾ ਬੱਚਾ ਹੈਗਾ।
ਤੂੰ ਬੱਚੇ ਦਾ ਮੂੰਹ ਦਿਖਾ, ਸਨੱਖ ਪੁਣਾ ਦਿਖਾ ਬੱਚੇ ਦਾ, ਦੇਖ।
ਬਿਊਟੀ ਚੈੱਕ ਕਰੋ ਬਾਈ, ਕੀ ਬਾਤ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ।
ਮੂੰਹ ਦਿਖਾ ਟਿਕਾ ਕੇ।
ਲੈ।
ਬੋਦੀ ਬਾਦੀ ਦੇਖ ਬੱਚੇ ਦੇ।
ਸਹੀ ਗੱਲ ਆ ਬਾਈ।
ਹਾਂ।
ਕੁਆਲਿਟੀ ਦੇਖ।
ਉਮਰ ਇਹਨਾਂ ਦੀ ਬਸ ਤੂੰ ਐ ਮੰਨ ਕੇ ਚੱਲ ਇਹਨਾਂ ਦੀ ਤਾਂ ਹੋਊਗੀ 10-10 ਮਹੀਨਿਆਂ ਨੂੰ ਦੋਨਾਂ ਦੀ।
ਠੀਕ ਹੈ ਜੀ।
ਆਹ ਬਸ ਮੰਨ ਲੈ ਤੂੰ 9-9 ਮਹੀਨਿਆਂ ਦੀਆਂ, 8-8 9-9 ਮਹੀਨਿਆਂ ਦੀਆਂ।
ਠੀਕ ਹੈ ਬਾਈ।
ਹਾਂ। ਯਾਰ ਦਿਖਾਈ ਬੱਚਾ ਯਾਰ ਟਿਕਾ ਕੇ ਡਾਕਟਰ।
ਕੀ ਬਾਤ ਆ, ਬਿਊਟੀ ਚੈੱਕ ਕਰੋ। ਦੰਦੋਂ ਦਾ ਬਾਈ ਸਾਰੀਆਂ ਖੀਰੀਆਂ ਇੱਕ ਨੰਬਰ ਵਾਲੀ ਛੱਡ ਕੇ।
ਦੰਦੋਂ ਖੀਰੀਆਂ ਕਿਹੜੀ ਦੁੱਗੀ ਸੀ, ਆਪਾਂ ਉਹ ਦੱਸ ਕੇ ਦਿੱਤੀ ਆ। ਆਹ ਬੱਚੀ ਦੇ ਹੁਣ ਦੋ ਨਿਸ਼ਾਨ ਜੇ ਆ, ਉਹ ਵੀ ਆਪਾਂ ਦੱਸਣੇ ਆ।
ਠੀਕ ਹੈ ਬਾਈ।
ਆਪਾਂ ਲੁਕਾਉਣਾ ਕੁਛ ਨਹੀਂ।
ਠੀਕ ਹੈ ਬਾਈ।
ਜਿਹੜੀ ਚੀਜ਼ ਆਪਾਂ ਮੂਹਰੇ ਦਿਖਾਉਣੀ ਆ।
ਸਹੀ ਹੈ ਬਾਈ।
ਆਪਣਾ ਡਾਕਟਰ ਮਾਲ ਆਨਲਾਈਨ ਜਾਂਦਾ। ਆਪਾਂ ਇਹ ਗੱਲ ਕਹਿ ਕੇ ਵੀ ਦੱਸਦੇ ਆ ਵੀ ਆਪਣੀ ਗੱਡੀ ਵਾਲੇ ਨੂੰ ਡਿੱਕਾ ਨਾ ਪਵੇ ਉੱਥੇ ਗਏ।
ਬਾਈ ਵੀਡੀਓ ਪਾਉਣ ਦੀ ਦੇਰ ਆ, ਤੁਹਾਡਾ ਮਾਲ ਉਹਦੀ ਵਿਕ ਜਾਂਦਾ। ਹੁਣ ਮੈਨੂੰ ਵੀ ਆਉਣ ਲੱਗ ਗਿਆ।
ਹਾਂ, ਤੈਨੂੰ ਵੀ ਆਉਂਦੇ ਆ।
ਜੋ ਬਾਈ ਕੋਲੇ ਮਾਲ ਸੀ ਉਹ ਜਿਹਾ ਹੋਰ ਦਵਾ।
ਹਾਂ ਹਾਂ ਹਾਂ
ਠੀਕ ਹੈ ਕਿ ਨਹੀਂ? ਤੇ ਮਾਲ ਚੰਗਾ ਯਾਰ ਤਾਂ ਹੀ ਸਲਾਇਤਾ ਹੁੰਦੀ।
ਡਾਕਟਰ ਕਹਿੰਦੇ ਆਪਾਂ ਬੱਚੇ ਸਿਆਲ ਚ ਵੇਚੇ, ਸਾਰੇ ਜਾ ਕੇ ਗੱਭਣ ਹੋ ਗਏ। ਸਾਰੇ ਬੰਦੇ ਫੋਨ ਲਾਉਂਦੇ ਆ, ਕਹਿੰਦੇ ਬਾਈ ਨਜਾਇਜ਼ ਚੰਗੀਆਂ ਬੱਸੀਆਂ ਸੀ। ਵੇਚ ਕੇ ਕਹਿੰਦੇ ਤੈਥੋਂ ਹੀ ਫੇਰ ਲੈਣੀਆਂ।
ਸਹੀ ਗੱਲ ਆ ਬਾਈ।
ਆਹ ਗੱਲਾਂ ਦੇ ਆਪਾਂ ਨੂੰ ਫੋਨ ਆਉਂਦੇ ਆ ਹੁਣ।
ਥੋੜਾ ਬਾਈ ਨੂੰ ਖੇਤੀ ਦਾ ਕੰਮ ਜ਼ਿਆਦਾ ਰਹਿੰਦਾ ਤੇ ਥੋੜੀ ਵੀਡੀਓ ਲੇਟ ਹੋ ਗਈ ਹੈ ਨਾ।
ਹਾਂ, ਲੇਟ ਖੇਤੀ ਦੇ ਕਰਕੇ ਫਿਰ ਟਾਈਮ ਨਹੀਂ ਲੱਗਦਾ।
ਜਗਾੜ ਥੋੜਾ ਵੱਡਾ ਖੇਤੀ ਦਾ।
ਬਾਕੀ ਐਂ ਡਾਕਟਰ ਆਪਣੇ ਮਾੜੀ ਬੱਸੀ ਨਹੀਂ ਫਿੱਟ ਆਉਂਦੀ।
ਮਾੜੀ ਬੱਚੀ।
ਫੋਟੋਆਂ ਦਾ ਨੈਟ ਆਪਣੇ ਕੋਲੇ 20 ਆਉਂਦੀਆਂ ਬੱਸੀਆਂ ਦੀਆਂ, ਆਪਾਂ ਉਹ ਲੈਣੀਆਂ ਨਹੀਂ।
ਲੈਣੀਆਂ ਨਹੀਂ, ਸਹੀ।
ਆਪਾਂ ਤਾਂ ਸਿਰੇ ਦਾ ਪੀਸ ਲੈਣਾ ਯਾਰ।
ਸਿਰੇ ਦਾ ਪੀਸ ਲੈਣਾ, ਮਾੜੀ ਚੀਜ਼ ਲੈਣੀ।
ਨਾ ਨਾ, ਮਾੜੀ ਨੀ ਡਾਕਟਰ ਲੈਣੀ।
ਸਹੀ ਗੱਲ।
ਆ ਬੱਸੀਆਂ ਆਪਣੀਆਂ ਆਪੇ ਬੋਲਦੀਆਂ ਦੇਖ, ਆਪਾਂ ਨੂੰ ਲੋੜ ਨਹੀਂ।
ਜਿਹੜਾ ਲੈ ਜਾਂਦਾ ਬਈ ਫਿਰ ਯਾਦ ਵੀ ਕਰਦਾ ਕਿ ਵੀ ਚੀਜ਼ ਦਿੱਤੀ ਸੀ ਬਾਈ ਨੇ ਹਨਾ।
ਹਾਂ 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 ਡਾਕਟਰ ਯਾਦ ਕਰਦਾ ਦਿਖਾ ਬੱਚੀ ਕਿੰਨੀ ਚੰਗੀ ਹੈ ਯਾਰ ਯਾਰ ਲੈ।
ਕਿਆ
ਮਸਤ ਆ ਪੂਰੀਆਂ, ਇਹੀ ਗੱਲ ਨਹੀਂ ਸੁਸਤ ਬੱਸੀ ਕੋਈ ਨਹੀਂ।
ਸਹੀ ਗੱਲ ਆ ਬਾਈ। ਲੈ।
ਦੇਖ ਖੁਰਾਕ ਖਾਦੀ ਵੀ ਆ।
ਦੱਸਦੀ ਆ ਨਾ।
ਜਮਾ ਜਮਾ। ਤੇ ਸੁਨੱਖੇ ਵਾਲੇ ਪਾਸੇ ਤਾਂ ਡਾਕਟਰ ਕੋਈ ਘਾਟ ਹੀ ਨਹੀਂ।
ਘਾਟ ਹੀ ਨਹੀਂ ਬਾਈ, ਪਲੀਆਂ ਵੀ ਬਹੁਤ ਆ।
ਹਾਂ, ਪਲੀਆਂ ਬਹੁਤ ਆ ਡਾਕਟਰ ਦੇਖ।
ਨਿਕਲੇ ਪਏ, ਲੱਸੀਆਂ ਲੁੱਸੀਆਂ ਨਹੀਂ ਕਿਸੇ ਪਾਸਿਓਂ।
ਨਾ, ਨਾ। ਬੋਦੀਆਂ ਬਾਦੀਆਂ ਇਹ ਬਹੁਤ ਚੰਗਾ ਬਣੀਆਂ ਹੋਈਆਂ ਬੱਸੀਆਂ।
ਸਹੀ ਗੱਲ ਆ, ਬਿਊਟੀ ਬਾਹਲੀ ਆ ਯਾਰ ਬੱਚੀ।
ਬਾਹਲੀ ਜ਼ਿਆਦਾ ਚੰਗੀ ਆ ਡਾਕਟਰ ਬੱਸੀ। ਬਾਕੀ ਦੇ ਝਾਲਰ ਕੋਈ ਭੋਰਾ ਨਹੀਂ।
ਸਹੀ ਗੱਲ।
ਤੇ ਹੋਈ ਫਿਰਦੀ ਆ ਖਿੱਚੀ।
ਹਾਂ, ਜਾਨ ਆ ਯਾਰ।
ਹਾਂ, ਪੂਰੀ ਜਾਨ ਆ ਡਾਕਟਰ।
ਜਾਨ ਆ ਤਾਂ ਹੀ ਖਿੱਚਦੀ ਆ।
ਬਾਕੀ ਥਾਣ ਦਿਖਾਉਣੇ ਬਹੁਤ ਚੰਗਾ ਲੱਗਿਆ ਵਾ।
ਝੋਲੀ ਦੇਖ। ਇੱਕ ਨੰਬਰ ਝੋਲੀ ਆ, ਚਾਰ ਥਣ ਹੋਣਗੇ, ਕੋਈ ਫੋਟੋ ਨਹੀਂ ਛਾਂ।
ਮਾਰ ਕੇ ਫੜ ਲਈ ਮੈਂ ਡਾਕਟਰ ਕਿਹੜੀ ਤੇ ਹੋਈ ਆਪਾਂ ਦੱਸਾਂਗੇ, ਅੱਗੇ ਵੀ ਦੱਸਦੇ ਆ ਹਨਾ।
ਸਹੀ ਆ ਬਾਈ।
ਹਾਂ, ਆਪਾਂ ਉਹ ਕੰਮ ਹੀ ਨਹੀਂ ਕਰਨਾ ਹੁਣ।
ਲੈ ਬਾਈ ਝੋਲੀ ਚੈੱਕ ਕਰੋ।
ਚਾਰ ਥਣ ਗੁਲਾਬੀ।
ਕੀ ਬਾਤ ਆ, ਕੱਲਾ
ਨਜਾਇਜ਼ ਚੰਗਾ ਬੱਚਾ ਡਾਕਟਰ।
ਬਰੀਕ ਵਾਲੇ ਪਾਸੇ ਤਾਂ ਤੂੰ ਗੱਲ ਹੀ ਨਾ ਕਰੀ, ਇੰਨਾ ਬਰੀਕ ਹਾਂ, ਬਾਕੀ ਯਾਰ ਇਹ ਜਿਹੇ ਬੱਚੇ ਹੁਣ ਬਹੁਤ ਔਖੇ ਥਿਆਉਂਦੇ ਆ।
ਗੱਲ ਹੀ ਨਾ ਕਰ, ਸਹੀ ਗੱਲ ਆ ਬਾਈ। ਬੜਾ ਚੰਗਾ ਬੱਚਾ। ਸਹੀ ਗੱਲ ਆ।
ਹੁਣ ਅਗਲਾ ਕਹਿ ਹੁੰਦਾ ਬਾਈ ਸ਼ੌਕੀਨ ਬੱਚਾ ਲੈਣਾ, ਫਿਰ ਸ਼ੌਕੀਨ ਤਾਂ ਇਹੋ ਜਿਹੇ ਨਿਕਲਦੇ ਆ।
ਸਹੀ ਗੱਲ ਆ।
ਬਾਕੀ ਬੋਦੀ ਬਾਦੀ ਕਦੋਂ ਮਾੜੀ ਵੱਡੀ ਹੋ ਗਈ ਨਾ, ਦੇਖਣ ਲਾਇਕ ਬੋਦੀ ਬਣਾਉਣੀ ਆ ਬੱਚੀ ਨੇ।
ਸਹੀ ਆ ਬਾਈ।
ਹਾਂ,
ਅੱਗੇ ਵੀਰੇ 5 ਨੰਬਰ ਬੱਚਾ ਆ ਗਿਆ।
5 ਨੰਬਰ ਆ ਗਿਆ ਡਾਕਟਰ, 8-8 ਮਹੀਨਿਆਂ ਦੇ, 9-9 ਮਹੀਨਿਆਂ ਦੇ ਮੰਨ ਲਾ, 8 ਦਾ ਮੰਨ ਲਾ, 8 ਦੇ ਮੰਨ ਲਾ ਇਹਨਾਂ ਨੂੰ।
ਓਕੇ, ਠੀਕ ਹੈ ਜੀ।
ਹਾਂ, ਤੇ ਬਾਕੀ ਇਹਦੇ ਆਪਾਂ ਨਿਸ਼ਾਨ ਦਿਖਾਵਾਂਗੇ, ਫੜੀ ਮੜੀ ਮੂਹਰੇ ਇਹਦੇ ਨਿਸ਼ਾਨ ਜੀ ਹੈਗੇ ਆ ਮੜੇ ਜੀ
ਝੋਲੀ ਜ਼ਰੂਰ ਦਿਖਾਓ, ਵੈਸੇ ਉਹਦਾ ਕੋਈ ਚੱਕਰ ਨਹੀਂ ਹੁੰਦਾ ਹਨਾ।
ਨਾ। ਹਾਂ, ਉਹ ਚੱਕਰ ਕੋਈ ਨਹੀਂ, ਫੇਰ ਵੀ ਚੱਲ ਅਗਲੇ ਨੇ ਕਦੋਂ ਪੈਸੇ ਲਾਉਣੇ ਆ।
ਸਹੀ ਗੱਲ ਆ, ਜ਼ਰੂਰੀ ਆ।
ਹਾਂ, ਆਹੀ ਆ ਇਹਦੇ ਨਿਸ਼ਾਨ ਹੀ ਆ, ਆ ਲੈ ਆਹ, ਇਹ ਕਹਿੰਦੇ ਤਾਂ ਕੁਛ ਨਹੀਂ।
ਸਹੀ ਹੈ, ਕਹਿੰਦੇ ਤਾਂ ਕੁਛ ਨਹੀਂ।
ਹਾਂ, ਤੇ ਉਹਨੂੰ ਦੱਸਣਾ ਆਪਣਾ ਜ਼ਰੂਰੀ ਬਣਦਾ ਨਾ।
ਸਹੀ ਗੱਲ ਆ।
ਤੇ ਬੱਸੀ ਚੰਗੀ, ਮੂੰਹ ਮਾਂ ਦਿਖਾ, ਮੂੰਹ ਮੈਂ ਤੂੰ ਗੱਲਾਂ ਹੀ ਨਾ ਕਰ ਫੇਰ ਤੇ ਕੰਨ ਦੇ ਭੋਰਾ ਭੋਰਾ,
ਬਰੀਕ ਪ੍ਰਿੰਟ, ਫੇਸ ਬੜਾ ਚੰਗਾ ਹਨਾ। ਬਿਊਟੀ ਦੇਖ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੱਚੀ ਦੇ ਵਿੱਚ ਫੁੱਲ ਫੁੱਲ ਬਰੀਕ।
ਬੜਾ ਚੰਗਾ ਬੱਚਾ, ਗੁਲਾਬੀ ਨਾਸਾਂ ਡਾਕਟਰ, ਨਜਾਇਜ਼ ਚੰਗਾ ਬੱਚਾ, ਮੈਂ ਕਿਹਾ ਜ਼ਿਆਦਾ ਸਿਰੇ ਹੀ ਆ।
ਸਹੀ ਗੱਲ ਆ ਬਈ। ਕੁਆਲਿਟੀ ਬੜੀ ਚੰਗੀ ਆ ਨਾ। ਨਾਸਾਂ ਨੂਸਾਂ ਗੁਲਾਬੀ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ।
ਮੈਂ ਤੂੰ ਉੱਥੇ ਜਾਂ ਬੱਸੀ ਆਪ ਦੇਖ ਕੇ ਮੰਨ, ਇੱਕ ਨੰਬਰ ਆਪਣੀ ਬੱਸੀ ਲੱਤ ਨਾ ਵਿੜੂ ਕਿਸੇ ਦੀ।
ਤੋਰਾ ਚੈੱਕ ਕਰੋ। ਸਹੀ ਗੱਲ ਆ ਬਈ।
ਹਾਂ, ਆਪਣੀ ਗਾਰੰਟੀ ਹੋਊਗੀ ਇਹ ਗੱਲ ਦੀ, ਆਪਾਂ ਠਣਕਾ ਕੇ ਲੈਣੇ ਆ ਡਾਕਟਰ।
ਸਹੀ ਆ ਬਾਈ।
ਹਾਂ ਹਾਂ, ਬਾਕੀ ਬੱਚੇ, ਹਾਂ ਬਾਕੀ ਕੰਨ ਕੁੰਨ ਦਿਖਾ ਯਾਰ ਬੱਚੀ ਦਾ ਕਿੰਨਾ ਛੋਟਾ, ਜਮਾ ਜ਼ਰੂਰੀ।
ਨਹੀਂ ਜਦੋਂ ਆਏ ਆ ਹੁਣ ਆਪਾਂ ਵੀ ਚੀਜ਼ ਲਿਆਉਣੀ ਆ, ਪੈਸੇ ਲਾਉਣੇ ਆ, ਗਾਹਾਂ ਅਗਲੇ ਨੇ ਵੀ ਲਾਉਣੇ ਆ ਹਨਾ, ਜ਼ਰੂਰੀ ਹੈ ਇਹ ਚੀਜ਼ਾਂ।
ਹੁਣ ਆਨਲਾਈਨ ਮਾਲ ਜਾਂਦਾ ਡਾਕਟਰ, ਫਿਰ ਜ਼ਿੰਮੇਵਾਰੀ ਫਿਰ ਲੈਣੀ ਪੈਂਦੀ ਨਾ ਕਿਸੇ ਚੀਜ਼ ਦੀ।
ਲੈਣੀ ਪੈਂਦੀ ਹੈ ਬਾਈ।
ਹਾਂ, ਬੱਚਾ ਨਜਾਇਜ਼ ਚੰਗਾ, ਤੇ ਬਾਕੀ ਸਿੱਧਾ ਸੁੱਧਾ ਦਿਖਾ ਕੇ।
ਸਹੀ ਗੱਲ। ਸਿੱਧਾ ਉਹਦਾ ਫੁੱਲ ਆ ਕਿ ਨਹੀਂ, ਨਾਸਾਂ ਨੂਸਾਂ ਗੁਲਾਬੀ।
ਬਾਕੀ ਡਾਕਟਰ ਆਹ ਚੀਜ਼ਾਂ ਜਮੇ ਹੀ ਨੇ ਆਪਣੇ ਬੱਚਿਆਂ ਦੀ, ਘੋੜੀਆਂ ਨੂੰ ਧੌਣ ਹੋ ਲੰਮੀ, ਇਹ ਇੱਥੋਂ ਹੀ ਗਾਂ ਦਾ ਪਤਾ ਲੱਗਦਾ।
ਸਹੀ ਗੱਲ ਆ। ਖੜਨੀ ਦੇਖ ਉੱਤੋਂ ਪੱਧਰ ਪੱਧਰ ਪੂਰੀ ਆ ਹਨਾ।
ਹਾਂ, ਇੱਕ ਨੰਬਰ, ਇੱਕ ਨੰਬਰ ਡਾਕਟਰ, ਜਿਆਦਾ ਸੁਨੱਖਾ ਬੱਚਾ।
ਸਹੀ ਗੱਲ ਆ। ਜ਼ਿਆਦਾ ਚੰਗਾ ਬੱਚਾ, ਬੱਚੇ ਸਾਰੇ ਚੰਗੇ ਆ ਯਾਰ, ਇੱਕ ਦੂਜੇ
ਮੈਂ ਡਾਕਟਰ ਅੱਜ ਤੱਕ ਇੱਕ ਵੀ ਨਹੀਂ ਮਾੜਾ।
ਇੱਕ ਦੂਜੀ ਤੋਂ ਵੱਧ ਕੇ ਆ ਤੇ ਕਿਸੇ ਪਾਸੋਂ ਕੋਈ ਘਾਟ ਨਹੀਂ ਹੋਣੀ।
ਹਾਂ ਹਾਂ, ਬਾਕੀ ਚਿੱਟੀ ਡੱਬੀ ਦੀ ਹਰੇਕ ਬੰਦਾ ਡਿਮਾਂਡ ਕਰਦਾ, ਸੋਨੂੰ ਵੀ ਫੋਨ ਆਉਂਦੇ ਰਹਿੰਦੇ ਚਿੱਟੀ ਡੱਬੀ ਬਾਰੇ, ਸਾਨੂੰ ਬਹੁਤ ਆਉਂਦੇ।
ਸਹੀ ਹੈ ਬਾਈ,
ਆਪਾਂ ਹੁਣ ਚਿੱਟੀ ਡੱਬੀ ਵੱਛੀ ਲੈਣੇ ਆ ਤਾਂ ਹੀ ਟਾਈਮ ਲੱਗ ਜਾਂਦਾ ਵੀਡੀਓ ਆਪਾਂ ਨੂੰ ਬਣਾਉਣ ਨੂੰ।
ਤਾਂ ਹੀ ਟਾਈਮ ਲੱਗ ਜਾਂਦਾਗਾ। ਸਹੀ ਆ, ਬਹੁਤ ਘੱਟ ਨਿਕਲਿਆ ਬਾਈ।
ਚੰਗੇ ਬੱਚੇ ਡਾਕਟਰ ਨਿਕਲਦੇ ਬਹੁਤ ਘੱਟ ਆ। ਹਾਂ,
ਅੱਗੇ ਆ ਕੇ ਵੀਰੇ ਲਾਸਟ 6 ਨੰਬਰ, ਇਹਦੀ ਉਮਰ ਵੀ, ਇਹਦੀ ਵੀ 8-9 ਮਹੀਨੇ ਦੀ ਹੋਣੀ।
6 ਨੰਬਰ ਆ ਗਈ ਡਾਕਟਰ, ਦਿਖਾ ਦੇ ਬਸ ਇਹਨੂੰ ਤਾਂ ਇੱਥੇ ਦਿਖਾ ਦੇ ਤਾਂ। ਹਾਂ ਹਾਂ, 8-9 ਮਹੀਨਿਆਂ ਦੀ ਮੰਨ ਕੇ ਚੱਲ, 8 ਮਹੀਨਿਆਂ ਦੀ ਮੰਨ ਲਾ।
ਫੇਸ ਦੇਖ ਹਨਾ, ਕੱਟ ਕੁੱਟ ਪੂਰਾ ਚੰਗਾ ਕਰਮ ਵਾਲੀ ਦੇ ਹਨਾ।
ਮਹਾ ਫੇਰ ਦਾ ਡਾਕਟਰ ਦੇ ਮਹਾ ਯਾਰ ਜਿਆਦੇ ਚੰਗੀ ਬੱਸੀ ਹੈ ਯਾਰ।
ਲੈ ਕਿਆ ਬਾਤ ਹੈ, ਚੱਕ ਨਹੀਂ ਝੁਕਣੀ ਚੈੱਕ ਹੈ।
ਮਹਾ ਝਾਕ ਨੀ ਦੇਖੀ ਲੈ,
ਮਿਲਦੇ ਆ ਯਾਰ ਬੱਚੇ ਇਹੋ ਜਿਹੇ।
ਇਹੋ ਜਿਹੇ ਬੱਚੇ ਯਾਰ ਡਾਕਟਰ ਫਾਰਮ 'ਚ ਤਿਆਰ ਹੋ ਜਾਣ ਕਿਤੇ, ਗਾਂਗਾਂ ਬਣ ਜਾਣ ਤੇ ਫਿਰ ਅਗਲਾ ਮੰਨੂਗਾ ਆਪੇ।
ਸਹੀ ਹੈ। ਆਪੇ ਮੰਨੂ ਬਾਈ।
ਹਾਂ, ਬਾਕੀ ਚੌੜੀ ਚੂੜੀ ਨਾ ਇੱਥੋਂ ਆਹ ਚੀਜ਼ ਦਿਖਾ ਇਹਦੀ, ਇੱਥੋਂ ਦਿਖਾ ਚੌੜੀ ਹੈ ਚੀਜ਼ ਹੈ ਡਾਕਟਰ।
ਸਹੀ ਗੱਲ ਆ। ਚੀਜ਼ ਆ ਇੱਕ ਕਿ ਨਹੀਂ ਬਾਈ, ਇੱਕ ਚੀਜ਼ ਆ। ਮੈਂ ਕਿਹਾ ਝੋਲੀ ਦੇਖ ਲੈ ਬਾਈ, ਕੱਲਾ ਕੱਲਾ ਥਣ।
ਮਹਾ ਚਾਰ ਥਣ, ਭੋਰਾ ਵੀ ਨਿਸ਼ਾਨ ਨਹੀਂ।
ਹਾਂ, ਚਾਰ ਥਣ, ਬਿਊਟੀ ਇੱਕ ਨੰਬਰ, ਸਾਰੀਆਂ ਹੀ ਸੇਮ ਆ ਯਾਰ, ਇੱਕ ਦੂਜੀ ਤੋਂ ਵੱਧ ਕੇ ਆ।
ਇੱਕ ਨੰਬਰ। ਮੈਂ ਯਾਰ ਡਾਕਟਰ ਚੜ੍ਹਦੀ ਤੋਂ ਚੜ੍ਹਦੀ ਆ, ਜਿਆਦੇ ਨਜਾਇਜ਼ ਚੰਗੇ ਬੱਚੇ ਆ।
ਨਹੀਂ ਬੰਦਾ ਇੱਕ ਬੱਚਾ ਲਿਆ ਕੇ ਕਹਿ ਜਾਂਦਾ ਮੈਂ ਚੰਗਾ ਲਿਆਇਆ ਹਨਾ।
ਹਾਂ ਹਾਂ, ਆਪਾਂ ਅੱਗੇ ਪਾਉਣੇ ਆ ਵੀਡੀਓ, ਤਾਂ ਹੀ ਤੈਨੂੰ ਫੋਨ ਆਉਂਦੇ ਜਾਂ ਕੋਈ ਹੁੰਦਾ ਕਲਾ ਆਪਣੇ ਤਾਂ ਹੀ ਆਉਂਦੇ ਤੈਨੂੰ ਵੀ।
ਹਾਂ, ਇੱਥੇ ਸਾਰੀ ਵੱਧ ਕੇ ਆ ਇੱਕ ਦੂਜੀ ਤੋਂ। ਸਹੀ ਆ ਬਾਈ।
ਇਹ ਬੱਚਾ ਨਜਾਇਜ਼ ਚੰਗਾ।
ਲੈ ਕਿਆ ਬਾਤ ਆ, ਬਿਊਟੀ ਚੈੱਕ ਕਰ, ਲੈ।
ਇੱਕ ਨੰਬਰ ਵਾਲਾ ਲੈ।
ਮੁੱਲ ਆ ਚੀਜ਼ਾਂ ਦਾ ਕੋਈ
ਮੁੱਲ ਮਿਲਦੀਆਂ ਨਹੀਂ ਡਾਕਟਰ, ਇਹ ਬਹੁਤ ਘੱਟ ਮਿਲਦੀਆਂ।
ਸਹੀ ਗੱਲ ਆ ਬਾਈ।
ਹੁਣ ਆਲਾ ਕਹਿ ਜਾਂਦਾਗਾ, ਇਹੋ ਜਿਹੇ ਬੱਚੇ ਨਜਾਇਜ਼ ਘੱਟ ਨਿਕਲਦੇ ਆ।
ਸਹੀ ਗੱਲ ਆ ਬਾਈ।
ਭੋਰਾ ਭੋਰਾ ਕੰਨ ਆ, ਚਾਰ ਚਾਰ ਉਂਗਲਾਂ ਦੇ।
ਚਾਰ ਚਾਰ ਉਂਗਲਾਂ ਦੇ ਕੰਨ ਆ, ਹਨਾ।
ਹਾਂ, ਇੱਕ ਤਾਂ ਊਂ ਕਹਿਣਾ ਹੁੰਦਾ।
ਬਰੀਡ ਬਹੁਤ ਆ ਗਰਮ।
ਮੈਂ ਬਰੀਡ ਦੀ ਡਾਕਟਰ ਗੱਲ ਦੇਖ ਤੂੰ, ਸਿਰੇ ਤੇ ਆ ਜਮਾ।
ਸਹੀ ਗੱਲ ਆ।
ਹਾਂ, ਖੜ ਨਹੀਂ ਦੇਖ ਬੱਚੀ ਦੀ ਤੂੰ।
ਖੜ ਨਹੀਂ ਦੇ।
ਇਧਰੋਂ ਮਾਰੀ ਮੈਂ ਕੈਮਰਾ ਮੂਹਰਿਓਂ।
ਕਬੂਤਰ ਹੀ ਆ।
ਮਹਾ ਡਾਕਟਰ ਬਾਹਲਾ ਨਜਾਇਜ਼ ਚੰਗਾ ਬੱਚਾ ਲੈ।
ਲੈ ਕਿਆ
ਤੇ ਹੁਣ ਆਪਾਂ ਹੀ ਨਸੇ ਬੋਲਣ ਦੀ ਲੋੜ ਹੀ ਨਹੀਂ, ਭੋਰਾ ਝਾਲਰ ਨਹੀਂ ਥੱਲੇ ਲੈ।
ਆਪ ਬੋਲਦਾ ਲੈ ਬੱਚਾ।
ਆਪੇ ਬੋਲਦਾ ਡਾਕਟਰ।
ਲੈ, ਇੱਕ ਨੰਬਰ ਬਿਊਟੀ।
ਬਾਹਲਾ ਚੰਗਾ ਬੱਚਾ ਹੈਗਾ।
ਬਾਹਲੀ ਕੁਆਲਿਟੀ ਚੰਗੀ ਆ।
ਹਾਂ, ਜਮਾ ਸਿਰਾ ਡਾਕਟਰ ਜਮਾ।
ਤੇ ਮੁੱਲ ਦੱਸ ਦੇ ਫਿਰ ਬਾਈ ਸਾਰੀਆਂ ਦਾ ਕੀ ਆ?
ਮੁੱਲ ਬਾ ਜਾਇਜ਼ ਜਿਹਾ ਹੀ ਰੱਖ ਦਿੰਨੇ ਆ।
ਖਿੱਚ ਕੇ ਜੀ ਦੱਸੀ ਬਾਈ ਮੁੱਲ ਜਾਇਜ਼ ਜਾਇਜ਼
ਡਾਕਟਰ ਆਪਾਂ ਪਹਿਲਾਂ ਤਾਂ ਐ ਹੁੰਦਾ ਆਪਾਂ ਨੂੰ ਗਾਹਕ ਆਪਣੇ ਨਾਲ ਬਾਹਲੇ ਲੱਗੇ ਵੇ ਆ।
ਸਹੀ ਹੈ।
ਆਪਣਾ ਹੁੰਦਾ ਵੀ ਆਪਦੇ ਭਰਾਵਾਂ ਤੋਂ ਯਾਰ ਪੈਸੇ ਬਾਹਲੇ ਨਜਾਇਜ਼ ਨਾ ਮੰਗੀ ਜਾਣ।
ਸਹੀ ਗੱਲ।
ਜਾਇਜ਼ ਜੇ ਲੋਟ ਹੁੰਦਾ।
ਜਾਇਜ਼ ਦੇ ਲੋਟ।
ਹਾਂ ਹਾਂ, ਬਾਕੀ ਬੱਚਾ ਆਪਣਾ ਇੱਕ ਵੀ ਕ੍ਰਾਸ ਹੋਵੇ, ਉਹ ਚੀਜ਼ ਦੀ ਜ਼ਿੰਮੇਵਾਰੀ ਆ, ਗੁੰਮੀ ਦੀ ਜ਼ਿੰਮੇਵਾਰੀ ਆ।
ਠੀਕ ਹੈ।
ਕੋਈ ਮੌਕਾ ਹੋ ਉਹਦੀ ਵੀ ਜ਼ਿੰਮੇਵਾਰੀ ਆ। ਠੀਕ ਆ, ਕਿਹੜੀ ਦੇ ਬੱਚੀ ਸੀ ਉਹਦੇ ਪੂਰਾ ਉਹ ਵੀ ਆਪਾਂ ਦੱਸਦੀ। ਉਹ ਦੋ ਦੰਦ ਵੱਸੀ ਆ।
ਸਹੀ ਗੱਲ। ਉਹ ਵੀ ਦੱਸਤੀ।
ਹਾਂ, ਉਹ ਵੀ ਦੱਸਦੀ। ਇੱਕ ਮਹੀਨਾ 15 ਦਿਨ ਟੀਕਾ ਭਰੇ ਨੂੰ ਹੋ ਗਏ, ਉਹ ਵੀ ਦੱਸਦੀ। ਠੀਕ ਆ, ਕੁਛ ਨਹੀਂ ਲੁਕੋਇਆ।
ਸਹੀ ਗੱਲ।
ਤੇ ਆਹ ਬੱਚਿਆਂ ਬੁੱਚਿਆਂ ਬਾਰੇ ਆਪਾਂ ਨੂੰ ਬੋਲਣ ਦੀ ਲੋੜ ਹੀ ਨਹੀਂ।
ਸਹੀ ਗੱਲ ਆ ਬਾਈ।
ਠੀਕ ਆ।
ਆਪ ਬੋਲਦੇ ਆ ਮੂੰਹੋਂ ਕਿ ਨਹੀਂ?
ਆਪੇ ਬੋਲਦੇ, ਆਪਾਂ ਨਹੀਂ ਬੋਲਣਾ ਇਹਨਾਂ ਬਾਰੇ।
ਕਿੰਨੇ ਦੀਆਂ ਦੇ ਦੋਗੇ ਬਾਈ 6 ਦੇ 6 ਨਾਲ ਇਕੱਠੇ?
6 ਦੇ 6 ਆਪਾਂ 1,45,000 ਮੁੱਲ ਕਰਦੇ ਨਾ ਤੇ ਮਾਨਤਾਨ ਕਰ ਦਿਆਂਗੇ।
ਚੱਕ ਬਾਈ। ਓਕੇ ਬਾਈ।
ਹਾਂ, ਜੇ ਇਕੱਠੀਆਂ ਲੈਂਦਾ ਬੰਦਾ।
ਮੁੱਲ ਜਾਇਜ਼ ਆ। ਜੇ ਇਕੱਠੀਆਂ ਲੈ।
ਜੇ 6 ਦਾ 6 ਲੈਂਦਾ।
ਠੀਕ ਆ ਬਾਈ।
ਹਾਂ, ਫੇਰ ਹੈ ਰੇਟ। ਕੱਲੀ ਕੱਲੀ ਦਾ ਆਪਾਂ ਰੇਟ ਫੋਨ ਤੇ ਕਰਾਂਗੇ।
ਠੀਕ ਆ ਬਾਈ।
ਹਾਂ, ਕੱਲੀ ਕੱਲੀ ਦਾ ਫੋਨ ਤੇ ਹੋਊਗਾ।
1,45,000 ਰੁਪਿਆ ਮੁੱਲ ਆ 6 ਦੀਆਂ 6 ਬੱਚੀਆਂ ਦਾ, ਤੇ ਮਾਨਤਾਨ ਕੋਈ ਚੱਕਰ ਨਹੀਂ ਬਾਈ।
ਮਾਨਤਾਨ ਡਾਕਟਰ ਕਰ ਦਿਆਂਗੇ, ਬੱਚੇ ਤੂੰ ਦਿਖਾ ਦੇ ਆਪ ਹੀ।
ਜੇ ਕਿਸੇ ਭਰਾ ਨੇ ਸਿੰਗਲ ਲੈਣੀ ਹੋਈ, ਉਹ ਬਾਈ ਨਾਲ contact ਉਹਦਾ ਮੁੱਲ ਆ ਜਿਹੜਾ ਫੋਨ ਤੇ।
ਉਹਦਾ ਰੇਟ ਹੋ ਜਾਊਗਾ। ਹਾਂ, ਉਹਦਾ ਫੋਨ ਤੇ ਹੋ ਜਾਊਗਾ।
ਸਿੰਗਲ ਦਾ ਮੁੱਲ ਵੀ ਵੈਸੇ ਜਾਇਜ਼ ਹੀ ਹੋਊਗਾ।
ਨਾ ਜਾਇਜ਼ ਕਰਾਂਗੇ ਡਾਕਟਰ।
ਤੇ ਚਲੋ ਆਇਆ ਇਕੱਠੀਆਂ ਜੋ ਮਾਨਤਾਨ ਚੰਗਾ ਹੋ ਜਾਂਦਾ।
ਇਕੱਠੇ ਹੀ ਕੋਈ ਸਸਤੀ ਆਈ ਹੁੰਦੀ, ਕੋਈ ਮਹਿੰਗੀ ਹੁੰਦੀ ਆ, ਦੜਾ ਵਿਕ ਜਾਂਦਾ।
ਹਾਂ, ਨਾਲੇ ਜਿਹੜਾ ਭਰਾ ਲੈ ਜਾਊਗਾ ਉਹਨੂੰ ਕਿਰਾਏ 'ਚ ਫਰਕ ਪੈ ਜਾਂਦਾ।
ਉਹਨੂੰ ਵੀ ਫਰਕ ਪੈਣਾ। ਬਾਕੀ ਡਾਕਟਰ ਇਹੋ ਜਿਹੇ ਬੱਚੇ ਯਾਰ ਫਾਰਮ ਵਾਲੇ ਬੰਦੇ ਜੇ ਲੈ ਜਾਂਦੇ ਆ ਤਾਂ ਹੁਣ ਆਪਾਂ ਤਾਂ ਕਹਿੰਦੇ ਆ, ਹੁਣ ਆਪਣੇ ਬੱਚੇ ਬਹੁਤ ਚੰਗੇ ਆ ਉਧਰ ਤੇ ਬੱਚੇ ਇਹ ਵੀ ਸਿਰਾ ਗਏ।
ਸਹੀ ਗੱਲ। ਸਹੀ ਗੱਲ।
ਹੁਣ ਆਪਣੇ ਕੋਲ ਥਾਂ ਦੀ ਕਮੀ ਆ। ਜੇ ਥਾਂ ਹੋਵੇ ਇਹੋ ਜਿਹੇ ਬੱਚੇ ਤੇ ਰੱਖਣਾ ਤੇ ਲਾਇਕ ਆ ਗਏ।
ਸਹੀ ਗੱਲ ਆ।
ਸਮਝ ਗਿਆ? ਬਾਕੀ ਟੀਕੇ ਦੇ ਕਾਬਲਾ ਬੱਚੇ ਭਲੇ ਬਹੁਤ ਆ।
ਹਾਂ, ਪਲੇ ਬਹੁਤ ਆ।
ਤੇ ਬਾਕੀ ਫਾਰਮ ਵਾਲੇ ਬੱਚੇ ਫਿਰ ਤੈਨੂੰ ਪਤਾ ਬਹੁਤ ਘੱਟ ਨਿਕਲਦੇ ਆ।
ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।